ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਦੋ ਵੈੜਾਂ ਆਈਆਂ ਵੀਰੇ ਕੋਲੇ, ਦੋਵੇਂ ਬਹੁਤ ਚੰਗੇ ਰਿਕਾਰਡ ਵਾਲੀਆਂ ਨੇ ਵੀਰਿਓ, ਤਾਂ ਵੀਡੀਓ we and ਤਾਈਂ ਵੇਖਿਓ। ਆਓ ਵੀਰੇ, ਇਹਨਾਂ ਬਾਰੇ ਲੈਣੇ ਆ ਵੀਰ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ, ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਜੀ। ਵਧੀਆ ਵਧੀਆ ਵੀਰ ਜੀ, ਕਿਰਪਾ ਜੇ ਮਾਲਕ ਦੀ।
ਚਲੋ ਵਧੀਆ ਵੀਰੇ ਚਾਹੀਦਾ। ਹਾਂ, ਨਾਂ ਦੱਸੋ ਵੀਰੇ ਆਪਣਾ।
ਨਾਂ ਵੀਰ ਜੀ ਘੁੱਲਾ ਜੇ, ਪਿੰਡ ਮਾਨਸੈਂਡਵਾਲ, ਜ਼ਿਲ੍ਹਾ ਗੁਰਦਾਸਪੁਰ, ਨੇੜੇ ਚਾਰ ਕਿਲੋਮੀਟਰ ਫਤਿਹਗੜ੍ਹ ਚੂੜੀਆਂ ਜੇ।
ਹਾਂਜੀ ਹਾਂਜੀ ਹਾਂਜੀ।
ਹਾਂਜੀ।
ਫੋਨ ਨੰਬਰ ਵੀਰੇ ਬੋਲਿਓ।
ਫੋਨ ਅਠਾਸੀ ਸੱਤ ਵੀਹ ਬਹੱਤਰ ਸੱਤ ਤਰਤਾਲੀ, ਇਹ ਨੰਬਰ ਦੇ ਵੀਰ ਜੀ ਆਪਣਾ।
ਤੇ ਜ਼ਿਲ੍ਹਾ ਆਪਣਾ ਅੰਮ੍ਰਿਤਸਰ ਆ ਗਿਆ ਜੀ, ਜ਼ਿਲ੍ਹਾ ਗੁਰਦਾਸਪੁਰ ਪੈ ਗਿਆ ਹਨਾ ਜੀ, ਤੇ ਆਪਣਾ ਭਾਲੋ ਵਾਲੀ ਦੇ ਲਾਗੇ ਪੈ ਗਿਆ ਹਨਾ, ਤਿੰਨ ਕਿਲੋਮੀਟਰ ਆ ਬਿਲਕੁਲ।
ਹਾਂਜੀ, ਜ਼ਿਲ੍ਹਾ ਗੁਰਦਾਸਪੁਰ ਹੀ ਵੀਰ ਜੀ। ਹਾਂਜੀ, ਗੁਰਦਾਸਪੁਰ, ਹਾਂਜੀ। ਭਾਲੋ ਵਾਲੀ, ਹਾਂਜੀ, ਇੱਥੋਂ ਤਿੰਨ ਕਿਲੋਮੀਟਰ ਆਉਣਾ।
ਤਾਂ ਵੀਰ ਜੀ ਦੋ ਵਹਿੜਾਂ ਕੋਲੇ ਹਨਾ ਜੀ, ਠੀਕ ਹੈ ਜੀ।
ਹਾਂਜੀ ਵੀਰ ਜੀ।
ਤੇ ਦੱਸੀਏ ਵੀਰੇ ਪਹਿਲੇ ਨੰਬਰ ਵਾਲੀ ਬਾਰੇ ਗੱਲ ਹੀ ਗੱਲ ਹਨਾ, ਇਹਦੇ ਬਾਰੇ ਦੱਸਦੀ ਵੀਰੇ।
ਹਾਂਜੀ ਜੀ। ਦੁੱਧ ਵੀ ਜੀ ਇਹਦੇ ਥੱਲੇ ਦਸ ਕਿਲੋ ਜੇ, ਜਿਹੜਾ ਚੋ ਹੀ ਲੈਣਾ, ਚੋ ਲੈਣਾ।
ਜਿਹੜਾ ਚੋ ਲੈਣਾ ਉਹ ਦੁੱਧ ਆ ਹਨਾ, ਬਿਲਕੁਲ ਠੀਕ ਹੈ।
ਹਾਂਜੀ, ਦਸ ਲੀਟਰ ਦੁੱਧ ਜੇ, ਤੇ ਥੋੜੇ ਥੋੜੇ ਟਾਈਮ ਦੀਆਂ ਸੂਈਆਂ ਵਾ, ਮਹੀਨਾ ਉਹ ਜਿਹੜੀ ਆ ਉਹ ਪੰਜੀਆਂ ਕੁ ਦਿਨਾਂ ਦੀ ਸੂਈ ਆ, ਇਹ ਮਹੀਨੇ ਕੁ ਦੀ ਸੂਈ ਆ।
ਅੱਛਾ ਜੀ, ਠੀਕ ਹੈ।
ਹਾਂਜੀ, ਤੇ ਦੁੱਧ ਚੰਗਾ ਵਾ ਥੱਲੇ।
ਦੁੱਧ ਦਸ ਦਸ ਕਿਲੋ ਹੈਗਾ।
ਹਾਂਜੀ ਹਾਂਜੀ, ਬਹੁਤ ਵਧੀਆ ਦੁੱਧ ਆ, ਕੋਈ ਚੱਕਰ ਨਹੀਂ ਆ।
ਖੋਲੋ ਵੀਰ ਜੀ ਇਹਨੂੰ, ਤੋਰਾ ਵਿਖਾਈਏ। ਵੇਖੋ ਵੀਰੇ ਦਸ ਲੀਟਰ ਦੁੱਧ ਆ, ਤੇ ਥਣ ਦੀ ਗੱਲ ਕਰੀਏ ਤਾਂ ਬੜਾ ਹੀ ਪਿਆਰਾ ਥਣ ਲੱਗਿਆ ਚਵਾਈ ਵਾਲਾ, ਸੋਹਣੀ ਵੈੜ ਆ, ਲੇਵਾ ਲੂਵਾ ਵੀ ਸੋਹਣਾ ਲੱਗਿਆ ਵੀਰੇ, ਸਫਾਈਆਂ ਬਹੁਤ ਨੇ ਲੇਵੇ ਦੀਆਂ, ਤੇ ਥਣ ਵੀ ਬੜਾ ਪਿਆਰਾ ਲੱਗਿਆ। ਦਸ ਲੀਟਰ ਦੁੱਧ ਆ ਵੀਰੇ, ਵੀਰੇ ਦਾ ਉਹੀ ਦੁੱਧ ਆ ਜਿਹੜਾ ਚੋ ਲੈਣਾ ਆਪਾਂ ਪੱਕਾ ਦਸ ਲੀਟਰ ਹਨਾ ਵੀਰੇ।
ਹਾਂਜੀ ਹਾਂਜੀ, ਉਹੀ
ਠੀਕ ਆ ਜੀ, ਸੋਹਣੀ ਵੈੜ ਆ, ਸੂਏ ਪਹਿਲੇ ਦੀ ਲੱਗਦੀ ਹਨਾ।
ਪਹਿਲਾ ਪਹਿਲਾ ਸੂਆ ਵੀਰ ਜੀ, ਉਹ ਦੂਜਾ ਸੂਆ, ਇਹ ਪਹਿਲਾ ਸੂਆ।
ਠੀਕ ਆ ਜੀ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ, ਥੋੜੇ ਥੋੜੇ ਟਾਈਮ
ਸੂਈਆਂ ਥੋੜੇ ਥੋੜੇ ਟਾਈਮ ਦੀਆਂ ਹਨਾ। ਠੀਕ ਆ ਜੀ, ਘੁਮਾ ਲਓ। ਵੇਖੋ ਵੀਰੇ ਦੋਵੇਂ ਵੈੜਾਂ ਸੋਹਣੀਆਂ ਨੇ, ਤੇ ਥਣ ਥੁਣ ਵੀ ਬੜਾ ਪਿਆਰਾ ਲੱਗਿਆ, ਤੇ ਲੇਵੇ ਦੀ ਬੜੀ ਸਫਾਈ ਆ। ਦਸ ਲੀਟਰ ਦੁੱਧ ਆ।
ਦੁੱਧੋਂ ਵਧਣਗੀਆਂ ਵੀਰ ਜੀ ਇਹ।
ਠੀਕ ਹੈ ਜੀ।
ਹਾਂਜੀ, ਵਧਣਗੀਆਂ ਦੁੱਧੋਂ।
ਤਾਂ ਵੀਰ ਜੀ ਇਹਦਾ ਮੁੱਲ ਕੀ ਕਰ ਲੈਣਾ ਬੈਡ ਦਾ?
ਮੁੱਲ ਵੀਰ ਜੀ ਜਿੰਨਾ ਕਰਾ ਲਓ,
ਜਾਇਜ਼ ਹੀ ਕਰ ਦਿਓ ਹਨਾ।
ਜਾਇਜ਼ ਹੀ ਵੀਰ ਜੀ, ਮੁੱਲ ਜਾਇਜ਼ ਹੀ ਕਰਨੇ ਆ।
ਹਾਂਜੀ,
ਬੱਤੀ ਹਜ਼ਾਰ ਦੀ ਦੇ ਦਈਏ।
ਬੱਤੀ ਦੀ ਦੋ ਛੱਡੋ, ਤੀਹ ਦੀ ਵੀਰੇ ਹਨਾ,
ਹਾਂਜੀ, ਹੋਰ ਹਜ਼ਾਰ ਛੱਡਦਾ, ਉਨੱਤੀ ਹਜ਼ਾਰ ਦੀ ਦੇ ਦਾਂਗੇ।
ਉਨੱਤੀ ਦੀ।
ਹਾਂਜੀ,
ਤਾਂ ਵੇਖੋ ਵੀਰੇ ਦਸ ਲੀਟਰ ਦੁੱਧ ਆ, ਉਨੱਤੀ ਹਜ਼ਾਰ ਦੀ ਵੀਰ ਕਹਿੰਦਾ ਹੋ ਜੂ। ਸੋਹਣੀ ਵੈੜ ਆ ਵੀਰੇ, ਥਣ ਥੁਣ ਬੜਾ ਪਿਆਰਾ ਲੱਗਿਆ ਜੋ, ਤੇ ਲੇਵੇ ਵਾਲੀ ਆ, ਉਨੱਤੀ ਹਜ਼ਾਰ ਦੀ।
ਉਨੱਤੀ ਹਜ਼ਾਰ ਦੀ ਦੇ ਦਾਂਗੇ।
ਬਾਕੀ ਕੋਈ ਫੋਨ ਲਾ ਲੇ ਮੋੜ ਦੇਣੀ ਹਨਾ ਵੀਰੇ।
ਹਾਂਜੀ, ਫਿਰ ਵੀ ਮਾਨਤਾਨ ਕਰਾਂਗੇ ਵੀਰ ਦਾ ਆਏਗਾ।
ਠੀਕ ਆ ਜੀ। ਵੇਖੋ ਵੀਰੇ ਰੇਟ ਤੁਸੀਂ ਵੀਰ ਦਾ ਚੈੱਕ ਕਰ ਲਿਆ, ਬਹੁਤ ਵਧੀਆ ਰੇਟ ਕੀਤਾ, ਥਣ ਵੀ ਵਧੀਆ ਲੱਗਿਆ, ਲੇਵਾ ਵੀ ਸਫਾਈਆਂ 'ਚ ਆ ਪੂਰਾ, ਤੇ ਸੋਹਣੀ ਵੈੜ ਆ, ਦਸ ਲੀਟਰ ਦੁੱਧ ਆ, ਉਨੱਤੀ ਹਜ਼ਾਰ ਦੀ ਵੀਰ ਕਹਿੰਦਾ ਹੋ ਜੂ। ਹਾਂ ਵੀਰੇ ਦੂਜੇ ਨੰਬਰ ਤੇ ਆ ਗਈ ਵੈੜ,
ਇਹ ਵੀਰ ਜੀ ਦੂਜਾ ਸੂਆ ਸੂਈ ਜੇ।
ਦੂਜਾ ਸੂਆ ਜੀ।
ਹਾਂਜੀ ਹਾਂਜੀ, ਇਹਦੇ ਥੱਲੇ ਦਸ ਕਿਲੋ ਦੁੱਧ ਲਾਓ, ਗਿਆਰਾਂ ਕਿਲੋ, ਦਸ ਕਿਲੋ ਲਾਓ।
ਠੀਕ ਆ ਜੀ, ਅਸੀਂ ਗਿਆਰਾਂ ਵਾਂ ਦਸ ਲਾਓ ਤੁਸੀਂ ਹਨਾ।
ਹਾਂਜੀ ਹਾਂਜੀ, ਦਸ ਕਿਲੋ ਲਾਓ ਦੁੱਧ। ਹਾਂਜੀ
ਤਾਂ ਵੇਖੋ ਵੀਰੇ ਉਹ ਦਸ ਲੀਟਰ ਵੀਰ ਕਹਿੰਦਾ ਤੁਸੀਂ ਦੁੱਧ ਮੰਨ ਕੇ ਚੱਲਿਓ, ਦੁੱਧ ਵੱਧ ਆ, ਲੇਵਾ ਲੂਵਾ ਵੀ ਸੋਹਣਾ ਲੱਗਿਆ ਜੀ, ਸੋਹਣੀ ਵੈੜ ਆ।
ਹਾਂਜੀ, ਦਸ ਕਿਲੋ ਦੁੱਧ ਜੇ ਇਹਦੇ ਥੱਲੇ। ਇਹ ਡੇਢ ਕੁ ਮਹੀਨੇ, ਡੇਢ ਕੁ ਮਹੀਨੇ ਦੀ ਸੂਈ, ਮਹੀਨੇ ਡੇਢ ਮਹੀਨੇ ਦੀ ਹੈ ਜੀ।
ਅੱਛਾ ਇਹਦੇ ਵਿੱਚ ਵਿੱਚ ਆ, ਠੀਕ ਆ, ਥੋੜ੍ਹੇ ਟਾਈਮ ਦੀਆਂ ਸੂਈਆਂ।
ਹਾਂਜੀ ਹਾਂਜੀ ਹਾਂਜੀ, ਥੋੜੇ ਥੋੜੇ ਟਾਈਮ ਦੀਆਂ ਸੂਈਆਂ। ਇਹ ਠੰਡ ਠੰਡ ਪਈ ਆ ਹੁਣ ਜੇ, ਜਿਹੜੇ ਧੁੰਦਾਂ ਧੰਦਾ ਪੈਂਦੀਆਂ ਰਹੀਆਂ।
ਹਾਂ
ਇਹਦਾ ਬੱਚਾ ਮਰ ਗਿਆ ਸੀ ਜਦੋਂ ਸੌਦਾ ਆਇਆ ਨਾ, ਉਦੋਂ ਮਰਿਆ ਪਿਆ ਸੀ, ਕਹਿੰਦੇ ਵੇਖ ਲਓ।
ਹਾਂਜੀ ਹਾਂਜੀ,
ਮੈਂ ਹੁਣ ਇਹਦਾ ਕੀ ਵੇਖਣਾ ਜੇ ਅਸੀਂ।
ਕੀ ਵੇਖਣਾ ਨਹੀਂ ਬਿਲਕੁਲ।
ਹਾਂਜੀ ਹਾਂਜੀ, ਆ ਗਿਆ ਜੀ।
ਤਾਂ ਬਾਕੀ ਵੀਰੇ ਵੀਡੀਓ ਅੱਗੇ ਵੀਰ ਦੀ ਅਪਲੋਡ ਕੀਤੀ, ਜੋ ਦੱਸਦਾ ਵੀਰ ਨਿਕਲਦਾ ਉਹੀ ਆ, ਉਹ ਤੁਸੀਂ ਬੇਚਿੰਤ ਹੋ ਕੇ ਆਓਗੇ ਇੱਥੇ ਚਵਾਈ ਵੀ ਕਰੋਗੇ।
ਹਾਂਜੀ ਹਾਂਜੀ, ਠੰਡੀਆਂ ਉਦਾਂ ਵੀਰ ਜੀ, ਠੰਡੀਆਂ, ਕੋਈ ਗੱਲ ਨਹੀਂ ਇਦਾਂ ਦੀ।
ਦਸ। ਅੱਛਾ ਸੀਸ ਲੱਗ, ਠੀਕ ਆ ਜੀ।
ਤੁਹਾਡੇ ਕੈਮਰੇ ਤੋਂ ਥੋੜੀਆਂ ਡਰਦੀਆਂ, ਉਦਾਂ ਠੰਡੀਆਂ।
ਅੱਛਾ ਸੀਲਸ ਲੱਗਾ,
ਹਾਂਜੀ, ਆਹ ਠੰਡੀਆਂ, ਕੋਈ ਗੱਲ ਹੀ ਨਹੀਂ ਹੋਈ, ਜਿੱਦਾਂ ਮਰਜ਼ੀ ਹੱਥ ਲਾਓ, ਕੋਈ ਗੱਲ ਨਹੀਂ, ਜਿੱਧਰੋਂ ਮਰਜ਼ੀ।
ਲੇਵਲ ਲੂਵਲ ਵੀ ਸੋਹਣੇ ਲੱਗੇ ਆ
ਬਹੁਤ ਠੰਡੀਆਂ ਦੋਵੇਂ ਠੰਡੀਆਂ, ਰੱਸੀ ਤੋਂ ਬਗੈਰ ਵੀਰ ਜੀ। ਹਾਂਜੀ ਹਾਂਜੀ, ਰੱਸੀ ਪਾਉਣ ਦੀ ਲੋੜ ਨਹੀਂ।
ਦੋਵੇਂ ਰੱਸੀ ਬਿਨਾਂ। ਠੀਕ ਆ। ਤਾਂ ਵੇਖੋ ਵੀਰੇ, ਇਹਦੇ ਥੱਲੇ ਵੀਰ ਕਹਿੰਦਾ ਗਿਆਰਾਂ ਲੀਟਰ ਦੁੱਧ ਆ, ਤੁਸੀਂ ਦਸ ਮੰਨ ਲਿਓ, ਤੇ ਉਹਦੇ ਥੱਲੇ ਵੀ ਦਸ ਲੀਟਰ ਦੁੱਧ ਆ।
ਹਾਂਜੀ ਹਾਂਜੀ ਹਾਂਜੀ, ਉਹਦੇ ਥੱਲੇ ਦਾ।
ਅੱਗੇ ਵੀਰ ਦੇ ਅਪਲੋਡ ਵੀਡੀਓ ਕੀਤੀਆਂ, ਜੋ ਦੁੱਧ ਦਸ ਨਿਕਲਦਾ ਉਹੀ ਹੈ ਵੀਰੇ।
ਹਾਂਜੀ, ਉਹੀ ਵੀਰ ਜੀ।
ਤਾਂ ਸੋਹਣੀਆਂ ਵੈੜਾਂ ਨੇ। ਤਾਂ ਵੀਰ ਜੀ ਇਹਦਾ ਮੁੱਲ ਕੀ ਕਰ ਦੇਣਾ ਵੈੜ ਦਾ ਆਪਾਂ?
ਇਹਦਾ ਵੀ ਵੀਰ ਜੀ ਬੱਤੀ ਹਜ਼ਾਰ ਹੀ ਕਰਦੇ ਜੇ ਮੁੱਲ।
ਇਹ ਵੀ ਤੀਹ ਦੀ, ਸੱਠ ਦਾ ਜੋੜਾ ਹੈ ਨਾ ਜੀ।
ਇਹ ਵੀ ਤੀਹ ਦੀ ਦੇ ਦਾਂਗੇ, ਸੱਠ ਦਾ ਜੋੜਾ ਦੇ ਦਾਂਗੇ। ਹਾਂਜੀ
ਤੇ ਜੇ ਕੋਈ ਫੋਨ ਫਾਨ ਲਾਊ ਵੀਰੇ, ਜੋੜਾ ਮੰਗੂਗਾ ਤੇ ਘਰ ਦੀ ਮਾਨਤਾ ਨਾਲ ਹਨਾ।
ਹਾਂਜੀ, ਕਰ ਦਿਆਂਗੇ ਵੀਰ ਜੀ, ਕਰ ਦਿਆਂਗੇ।
ਦਸ ਦਸ ਲੀਟਰ ਵੀਰੇ ਦੁੱਧ ਆ ਥੱਲੇ, ਤੀਹ ਤੀਹ ਹਜ਼ਾਰ ਦੀਆਂ ਵੀਰ ਕਹਿੰਦਾ ਵੈੜਾਂ ਹੋ ਜਾਣਗੀਆਂ, ਸੱਠ ਹਜ਼ਾਰ ਦਾ ਜੋੜਾ।
ਹਾਂਜੀ ਹਾਂਜੀ
ਤੇ ਜੋੜਾ ਚੋਂ ਜੇ ਕੋਈ ਪਾਊਗਾ ਤਾਂ ਵੀਰ ਜੀ ਕਰ ਦਿਓ ਛੋਟ ਛੱਪਾ।
ਹਾਂਜੀ। ਇਹ ਗਾਂ ਵੀਰ ਜੀ ਸਵੇਰੇ ਅਸੀਂ ਮਤਲਬ ਚੋਈ ਸੀ ਨਾ, ਤੇ ਸਵੇਰੇ ਮਤਲਬ ਸੈਂਪਲ ਕਢਾਇਆ ਸੀ, ਛੇ ਪੰਜ ਸੈਂਪਲ ਆਇਆ ਜਰਸੀ ਦਾ ਜੀ।
ਹਾਂਜੀ, ਛੇ ਪੰਜ ਆਇਆ
ਹਾਂਜੀ ਹਾਂਜੀ, ਬਹੁਤ ਵਧੀਆ ਸੈਂਪਲ। ਮੈਂ ਕਿਹਾ ਇਹ ਮੱਝਾਂ ਵਾਲਾ ਹੀ ਆ ਕੰਮ ਕੋਈ।
ਮੱਝਾਂ ਦਾ ਕੰਮ ਬਿਲਕੁਲ ਵੀਰੇ, ਫੈਂਟ ਤਾਂ ਇਹਨਾਂ ਦੀ ਆਉਂਦੀ ਹਨਾ, ਤੇ ਦੁੱਧ ਵੀ ਸੋਹਣਾ ਦਸ ਲੀਟਰ ਆ।
ਹਾਂਜੀ ਹਾਂਜੀ ਹਾਂਜੀ, ਦੁੱਧ ਵੀ ਚੰਗਾ ਚਲੋ। ਹਾਂਜੀ, ਸੈਂਪਲ ਬੜਾ ਜੀ। ਹਾਂਜੀ ਹਾਂਜੀ ਹਾਂਜੀ
ਇਹ ਲੱਲੀ ਮੈਂ ਲੱਲੀ ਇੱਕ ਬਰਾਬਰ ਆ।
ਹਾਂਜੀ ਹਾਂਜੀ
ਤਾਂ ਵੇਖੋ ਵੀਰੇ, ਜੋੜੇ 'ਚ ਵੀ ਮਾਨਤਾਨ ਹੋ ਜੂ, ਰੇਟ ਜਮਾਂ ਹੀ ਜਾਇਜ਼ ਆ, ਲੇਵੇ ਦੀਆਂ ਬਹੁਤ ਸਾਫ਼ ਨੇ। ਤਾਂ ਤੁਸੀਂ ਇੱਥੇ ਚੱਲ ਕੇ ਵੀ ਆਉਂਦੇ ਹੋ, ਤੁਸੀਂ ਛੱਡ ਕੇ ਨਹੀਂ ਜਾਓਗੇ ਵੈੜਾਂ ਨੂੰ। ਥਣ ਚੰਗੇ ਲੱਗੇ ਨੇ, ਦੁੱਧ ਸੋਹਣਾ ਦਸ ਦਸ ਲੀਟਰ ਆ, ਤੇ ਕੱਦ ਕਾਠ ਵਾਲੀਆਂ ਨੇ, ਤੇ ਨਵਾਂ ਪਸ਼ੂ ਆ ਵੀਰੇ, ਪਹਿਲਾ ਦੂਜਾ ਸੂਆ ਹੋਣੀ ਹਨਾ,
ਹਾਂਜੀ ਹਾਂਜੀ, ਇਹ ਪਹਿਲਾ ਸੂਆ, ਇਹ ਦੂਜਾ ਸੂਆ ਜੀ ਵੈੜ।
ਦੂਜਾ ਸੂਆ ਵਾ।
ਹਾਂਜੀ ਹਾਂਜੀ
ਤਾਂ ਬਾਕੀ ਵੀਰੇ ਤੁਸੀਂ ਚੱਲ ਕੇ ਆਓਗੇ, ਤੁਸੀਂ ਵੈੜਾ ਨਹੀਂ ਛੱਡ ਕੇ ਜਾਂਦੇ। ਜੋੜਾ ਸੱਠ ਹਜ਼ਾਰ ਦਾ, ਤੇ ਸੱਠ ਚੋਂ ਵੀ ਮਾਨਤਨ ਹੋਏ ਨਾ।
ਹਾਂਜੀ, ਕਰ ਦਿਆਂਗੇ।
ਠੀਕ ਆ। ਤੇ ਵੀਰੇ ਇੱਕ ਵਾਰੀ ਤੋਰਾ ਵਿਖਾ ਦੇ, ਇਹਦਾ ਵੀ ਵਿਖਾ ਦੇ, ਉਹਦਾ ਇਕੱਠੀਆਂ ਖੋਲਾ ਦੋਵੇਂ। ਤੇ ਵੀਰੇ ਤੁਸੀਂ ਜੋੜਾ ਪਾ ਲੋਗੇ ਤੇ ਤੁਹਾਡਾ ਮਾਨਤਨ ਪੂਰਾ ਹੋਊਗਾ। ਤੇ ਦੋਵੇਂ ਵੈੜਾਂ ਬਹੁਤ ਸੋਹਣੀਆਂ, ਲੇਵੇ ਦੀਆਂ ਬਹੁਤ ਸਾਫ਼ ਨੇ, ਥਣ ਬੜੇ ਪਿਆਰੇ ਦੋਵਾਂ ਨੂੰ ਲੱਗੇ ਵੀਰਿਓ। ਠੀਕ ਹੈ ਜੀ, ਕੀ ਬਾਤ ਹੈ। ਠੀਕ ਹੈ ਜੀ, ਲੈ ਵੀਰ ਜੀ ਲੈ। ਤਾਂ ਬਾਕੀ ਵੀਰਾਂ ਨੂੰ ਇਹੋ ਬੇਨਤੀ ਹੈ ਵੀਰੇ, ਚੈਨਲ ਨੂੰ ਸਬਸਕ੍ਰਾਈਬ ਕਰੀ ਚੱਲਿਓ ਜੀ।
ਡਰਦੀਆਂ ਤੁਹਾਡੇ।
ਹਾਂਜੀ, ਡਰਦੀਆਂ ਕੈਮਰੇ ਤੋਂ। ਤੇ ਲਾਈਕ ਕਰਿਓ ਤੇ ਸ਼ੇਅਰ ਕਰਿਓ ਜੀ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ। ਠੀਕ ਹੈ ਜੀ। ਤਾਂ ਵੀਰ ਜੀ ਐਡਰੈਸ ਇੱਕ ਵਾਰੀ ਪਿੰਡ ਦੱਸਿਓ ਆਪਦਾ।
ਪਿੰਡ ਵੀ ਜੀ ਮਾਨਸੈਂਡਵਾਲ ਜੇ, ਜ਼ਿਲ੍ਹਾ ਗੁਰਦਾਸਪੁਰ ਜੇ, ਫਤਿਹਗੜ੍ਹ ਚੂੜੀਆਂ ਇੱਥੋਂ ਚਾਰ ਪੰਜ ਕਿਲੋਮੀਟਰ ਫਤਿਹਗੜ੍ਹ ਚੂੜੀਆਂ ਦੇ ਲਾਗੇ ਭਾਲੋ ਵਾਲੀ ਜੇ ਤਿੰਨ ਕਿਲੋਮੀਟਰ।
ਹਾਂਜੀ। ਹਾਂਜੀ। ਹਾਂਜੀ, ਠੀਕ ਹੈ ਜੀ।
ਤੇ ਨੰਬਰ ਅਠਾਸੀ ਸੱਤ ਵੀਹ ਬਹੱਤਰ ਸੱਤ ਤਰਤਾਲੀ, ਇਹ ਵੀ ਜੀ ਫੋਨ ਨੰਬਰ ਜੀ ਆਪਣਾ।
ਫੋ ਠੀਕ ਹੈ ਜੀ, ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਹਾਂਜੀ।